ਇਲੈਕਸ਼ਨ ਜਦੋਂ ਇਹਨੇ ਲੜੇ ਨੇ ਨਾ ਅੰਮ੍ਰਿਤਪਾਲ ਨੇ, ਇਲੈਕਸ਼ਨ ਦੇ ਵਿੱਚ ਕਿੰਨਾ ਕੁ ਸਰਕਾਰ ਨੇ ਇਹਨੂੰ ਮਦਦ ਕੀਤੀ ਹੈ, ਇਹਦੀ ਪੂਰੀ ਟੀਮ ਨੂੰ, ਉਹ ਸਾਰਾ ਕੁਝ ਹੁਣ ਔਨ ਰਿਕਾਰਡ ਜਨਤਕ ਕਰਾਂਗੇ। ਬੜੀ ਵਾਰੀ ਕਿਹਾ ਵੀ ਤੁਸੀਂ ਆਓ, ਬੈਠੋ, ਪ੍ਰੈਸ ਦੇ ਵਿੱਚ ਬੈਠ ਜਾਓ, ਮੀਡੀਆ 'ਚ ਬੈਠ ਜਾਓ, ਤੁਸੀਂ ਇੱਕ ਵਾਰੀ ਸਾਹਮਣੇ ਆ ਕੇ ਗੱਲ ਤਾਂ ਕਰੋ, ਪਰ ਇਹ ਭੱਜਦੇ ਨੇ ਗੱਲਬਾਤ ਕਰਨ ਤੋਂ। ਕਿ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਦੀ ਪਿੱਠ ਤੇ ਖੜਦੀ ਆ, ਕਿਸ ਤਰੀਕੇ ਨਾਲ ਚੋਣ ਲੜਨ ਦੇ ਵਿੱਚ ਇਹਨਾਂ ਨੂੰ ਮਦਦ ਕਰਦੀ ਆ, ਤੇ ਕਿਵੇਂ ਜਦੋਂ ਇਹ ਕਿਸੇ ਚੀਜ਼ 'ਚ ਗਲਤ ਹੁੰਦੇ ਨੇ, ਮੇਰੇ ਵਰਗਾ ਕੋਈ ਦੂਜਾ ਕੈਂਡੀਡੇਟ ਹੋਵੇ ਉਹਦੇ ਤਾਂ ਨੋਮੀਨੇਸ਼ਨ ਮਿੰਟ 'ਚ ਰਿਜੈਕਟ ਕਰਕੇ ਪਰੇ ਮਾਰੇ ਜਾਂਦੇ ਨੇ। ਇਹਨਾਂ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਵੇਂ ਲਾਡਲੇ ਬੱਚੇ ਵਾਂਗੂ ਪਲੋਸ ਕੇ ਚੋਣਾਂ ਲੜਵਾਈਆਂ ਨੇ, ਤੇ ਕਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਸਾਰੇ ਚੋਣ ਦੇ ਵਿੱਚ ਇਹਨਾਂ ਦੇ ਵੱਲ ਬੰਦ ਰਹੀਆਂ ਨੇ, ਉਹ ਸਾਰਾ ਕੁਝ ਔਨ ਰਿਕਾਰਡ ਹੁਣ ਹਾਈ ਕੋਰਟ 'ਚ ਚੱਲੇਗਾ। ਚੈਲੰਜ ਕੀਤਾ ਇਹਨਾਂ ਦੀ ਪਟੀਸ਼ਨ ਨੂੰ ਵੀ ਇਹਨਾਂ ਦੀ ਪਟੀਸ਼ਨ ਦੇ ਵਿੱਚ ਓਥ ਹੈ ਨਹੀਂ ਓਰੀਜਨਲ, ਇਹਨਾਂ ਨੇ ਫਾਰਮ ਛੱਬੀ ਦੇ ਵਿੱਚ ਗਲਤੀਆਂ ਕੀਤੀਆਂ ਨੇ, ਹੋਰ ਬਹੁਤ ਸਾਰਾ ਕੁਝ ਟੈਕਨੀਕਲ ਉਹਦੇ ਵਿੱਚ ਫਾਲਟ ਸੀਗੇ। ਸੋਲਾਂ ਗਲਤੀਆਂ ਸੀਗੀਆਂ ਪਹਿਲੇ ਹੀ ਫਾਰਮ ਦੇ ਵਿੱਚ, ਜਦ ਕਿ ਉਸੇ ਤਰਨਤਾਰਨ ਡੀਸੀ ਆਫਿਸ ਦੇ ਵਿੱਚ ਅੱਠ ਜਣਿਆਂ ਦੇ ਹੋਰ ਨੋਮੀਨੇਸ਼ਨ ਫਾਈਲ ਜਿਹੜੇ ਆ ਰਿਜੈਕਟ ਹੋਏ। ਰਿਜੈਕਟ ਕਿਉਂ ਹੋਏ ਆ? ਕਿਸੇ ਦੀ ਟਿਕਟ ਨਹੀਂ ਲੱਗੀ, ਕਿਸੇ ਦੇ ਸਾਈਨ ਗਲਤ ਜਗ੍ਹਾ ਹੋ ਗਏ। ਔਰ ਅੰਮ੍ਰਿਤਪਾਲ ਦਾ ਜਿਹੜਾ ਫਾਰਮ ਸੀਗਾ ਉਹਦੇ 'ਚ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਤਰਨਤਾਰਨ ਦੇ ਡੀਸੀ ਦਾ ਜਿਹੜੇ ਉਹ ਉੱਥੇ ਆਫੀਸਰ ਸੀਗੇ ਉਹਨਾਂ ਦਾ ਇਹ ਕਹਿਣਾ ਸੀ ਵੀ ਮੈਂ ਤਾਂ ਐਕਸੈਪਟ ਕਰੂੰਗਾ, ਮੈਂ ਰਿਜੈਕਟ ਨਹੀਂ ਕਰ ਰਿਹਾ, ਆਪ ਲੋਕ ਹਾਈ ਕੋਰਟ ਚਲੇ ਜਾਓ। ਪੰਜਾਬ ਸਰਕਾਰ ਦੇ ਮੁਲਾਜ਼ਮ ਇਹਨਾਂ ਦੇ ਨਾਲ ਨੇ, ਇਹਨਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਪੂਰਾ ਉਹਨਾਂ ਨੇ ਤਾਮਝਾਮ ਦੇਖਿਆ ਹੈਗਾ। ਔਰ ਸਰਕਾਰੀ ਸੀਟ ਤੇ ਬੈਠੇ ਹੋਣ ਤੋਂ ਬਾਅਦ ਕਿਸੇ ਬੰਦੇ ਦੀਆਂ ਚੋਣਾਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਕਰਨਾ, ਹਲੇ ਬਹੁਤ ਕੁਝ ਹੈਗਾ ਜੀ, ਕੋਰਟ ਦੇ ਵਿੱਚ ਬੜਾ ਕੁਝ ਹੋਣਾ।
ਖਡੂਰ ਸਾਹਿਬ ਤੋਂ ਬਣੇ ਨਵੇਂ ਐਮਪੀ ਅੰਮ੍ਰਿਤਪਾਲ ਹੋਣਾ ਦੀ ਹੁਣ ਐਮਪੀਸ਼ਿਪ ਜਾ ਸਕਦੀ ਹੈ, ਕਿਉਂਕਿ ਇਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਪਟੀਸ਼ਨ ਦਾਇਰ ਕੀਤੀ ਗਈ ਹੈ ਬਿਕਰਮਜੀਤ ਸਿੰਘ ਹੋਣਾ ਵੱਲੋਂ। ਬਿਕਰਮਜੀਤ ਅੰਮ੍ਰਿਤਪਾਲ ਦੇ ਖਿਲਾਫ ਹਾਲੇ ਵਿੱਚ ਚੋਣਾਂ ਵੀ ਲੜੇ ਨੇ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਕਰਮ ਜੀ, ਕੀ ਜਿਹੜੀ ਪੂਰੀ ਹੈਗੀ ਆ ਬੰਦੀ ਕਿ ਤੁਸੀਂ ਪਟੀਸ਼ਨ ਦਾਇਰ ਕਰਤੀ ਅੰਮ੍ਰਿਤਪਾਲ ਦੇ ਖਿਲਾਫ?
ਦੇਖੋ, ਪਹਿਲਾਂ ਤਾਂ ਮੈਨੂੰ ਕਾਗਜ਼ਾਂ ਦੇ ਵਿੱਚ ਸਿਰਫ ਵਿਕਰਮਜੀਤ ਜਾਣਿਆ ਜਾਂਦਾ, ਜਿੰਨੀ ਵੀ ਆਡੀਅੰਸ ਹੈਗੀ ਉਹ ਮੈਨੂੰ ਭਗਤ ਸਿੰਘ ਦੁਆਬੀ ਦੇ ਨਾਮ ਤੋਂ ਜਾਣਦੀ ਹੈ। ਔਰ ਮੈਂ ਲੰਬੇ ਸਮੇਂ ਤੋਂ ਜਦ ਦਾ ਅੰਮ੍ਰਿਤਪਾਲ ਇੰਡੀਆ ਲੈਂਡ ਕੀਤਾ ਉਸ ਉਸ ਟਾਈਮ ਤੋਂ ਇਹਨੂੰ ਸਵਾਲ ਪੁੱਟ ਕਰ ਰਿਹਾ। ਹੁਣ ਜਿਹੜੀ ਇਹ ਪਟੀਸ਼ਨ ਹੈਗੀ ਆ, ਇਲੈਕਸ਼ਨ ਜਦੋਂ ਇਹਨੇ ਲੜੇ ਨੇ ਨਾ ਅੰਮ੍ਰਿਤਪਾਲ ਨੇ, ਇਲੈਕਸ਼ਨ ਦੇ ਵਿੱਚ ਕਿੰਨਾ ਕੁ ਸਰਕਾਰ ਨੇ ਇਹਨੂੰ ਮਦਦ ਕੀਤੀ ਹੈ, ਇਹਦੀ ਪੂਰੀ ਟੀਮ ਨੂੰ, ਉਹ ਸਾਰਾ ਕੁਝ ਹੁਣ ਔਨ ਰਿਕਾਰਡ ਜਨਤਕ ਕਰਾਂਗੇ। ਬੜੀ ਵਾਰੀ ਕਿਹਾ ਵੀ ਤੁਸੀਂ ਆਓ, ਬੈਠੋ, ਪ੍ਰੈਸ ਦੇ ਵਿੱਚ ਬੈਠ ਜਾਓ, ਮੀਡੀਆ 'ਚ ਬੈਠ ਜਾਓ, ਤੁਸੀਂ ਇੱਕ ਵਾਰੀ ਸਾਹਮਣੇ ਆ ਕੇ ਗੱਲ ਤਾਂ ਕਰੋ, ਪਰ ਇਹ ਭੱਜਦੇ ਨੇ ਗੱਲਬਾਤ ਕਰਨ ਤੋਂ। ਹੁਣ ਹਾਈ ਕੋਰਟ ਲੈ ਕੇ ਆਵਾਂਗੇ, ਹਾਈ ਕੋਰਟ ਲਿਆ ਕੇ ਇਹ ਸਾਬਤ ਕਰਾਂਗੇ ਕਿ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਦੀ ਪਿੱਠ ਤੇ ਖੜਦੀ ਆ, ਕਿਸ ਤਰੀਕੇ ਨਾਲ ਚੋਣ ਲੜਨ ਦੇ ਵਿੱਚ ਇਹਨਾਂ ਨੂੰ ਮਦਦ ਕਰਦੀ ਆ, ਤੇ ਕਿਵੇਂ ਜਦੋਂ ਇਹ ਕਿਸੇ ਚੀਜ਼ 'ਚ ਗਲਤ ਹੁੰਦੇ ਨੇ, ਮੇਰੇ ਵਰਗਾ ਕੋਈ ਦੂਜਾ ਕੈਂਡੀਡੇਟ ਹੋਵੇ ਉਹਦੇ ਤਾਂ ਨੋਮੀਨੇਸ਼ਨ ਮਿੰਟ 'ਚ ਰਿਜੈਕਟ ਕਰਕੇ ਪਰੇ ਮਾਰੇ ਜਾਂਦੇ ਨੇ। ਇਹਨਾਂ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਵੇਂ ਲਾਡਲੇ ਬੱਚੇ ਵਾਂਗੂ ਪਲੋਸ ਕੇ ਚੋਣਾਂ ਲੜਵਾਈਆਂ ਨੇ, ਤੇ ਕਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਸਾਰੇ ਚੋਣ ਦੇ ਵਿੱਚ ਇਹਨਾਂ ਦੇ ਵੱਲ ਬੰਦ ਰਹੀਆਂ ਨੇ, ਉਹ ਸਾਰਾ ਕੁਝ ਔਨ ਰਿਕਾਰਡ ਹੁਣ ਹਾਈ ਕੋਰਟ 'ਚ ਚੱਲੇਗਾ।
ਹਾਈ ਕੋਰਟ ਤੋਂ ਚੱਲੇਗਾ, ਪਰ ਤੁਸੀਂ ਇਹ ਪਟੀਸ਼ਨ ਪਾਈ ਹੈ, ਉਹ ਕੀ ਪਾਈ ਆ, ਕੀ ਲਿਖਿਆ ਗਿਆ ਉਹਦੇ ਵਿੱਚ, ਕੀ ਕਿਹਾ ਗਿਆ ਕਿ ਕੀ ਗਲਤੀਆਂ ਜਿਹੜੀਆਂ ਨੇ ਉੱਥੇ ਚੋਣ ਕਮਿਸ਼ਨ ਕੋਲ ਗਈਆਂ?
ਗਲਤੀਆਂ ਇੱਕ ਹੋਵੇ ਤਾਂ ਦਸੀਏ, ਗਲਤੀਆਂ ਇੰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਜਦੋਂ ਇਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਆ, ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਪਹਿਲੇ ਨੋਮੀਨੇਸ਼ਨ ਤੇ ਮੇਰੀ ਆਬਜੈਕਸ਼ਨ ਸੀਗੀ। ਮੇਰੇ ਵਕੀਲ ਸਾਹਿਬ ਡੀਸੀ ਕੋਲ ਖੜੇ ਸੀਗੇ, ਤਰਨਤਾਰਨ ਕੋਰਟ ਦੇ ਵਿੱਚ ਖੜੇ ਸੀ। ਅਸੀਂ ਚੈਲੰਜ ਕੀਤਾ ਇਹਨਾਂ ਦੀ ਪਟੀਸ਼ਨ ਨੂੰ ਵੀ ਇਹਨਾਂ ਦੀ ਪਟੀਸ਼ਨ ਦੇ ਵਿੱਚ ਓਥ ਹੈ ਨਹੀਂ ਓਰੀਜਨਲ, ਇਹਨਾਂ ਨੇ ਫਾਰਮ ਛੱਬੀ ਦੇ ਵਿੱਚ ਗਲਤੀਆਂ ਕੀਤੀਆਂ ਨੇ, ਹੋਰ ਬਹੁਤ ਸਾਰਾ ਕੁਝ ਟੈਕਨੀਕਲ ਉਹਦੇ ਵਿੱਚ ਫਾਲਟ ਸੀਗੇ। ਸੋਲਾਂ ਗਲਤੀਆਂ ਸੀਗੀਆਂ ਪਹਿਲੇ ਹੀ ਫਾਰਮ ਦੇ ਵਿੱਚ, ਜਦ ਕਿ ਉਸੇ ਤਰਨਤਾਰਨ ਡੀਸੀ ਆਫਿਸ ਦੇ ਵਿੱਚ ਅੱਠ ਜਣਿਆਂ ਦੇ ਹੋਰ ਨੋਮੀਨੇਸ਼ਨ ਫਾਈਲ ਜਿਹੜੇ ਆ ਰਿਜੈਕਟ ਹੋਏ। ਰਿਜੈਕਟ ਕਿਉਂ ਹੋਏ ਆ? ਕਿਸੇ ਦੇ ਟਿਕਟ ਨਹੀਂ ਲੱਗੀ, ਕਿਸੇ ਦੇ ਸਾਈਨ ਗਲਤ ਜਗ੍ਹਾ ਹੋ ਗਏ, ਛੋਟੀਆਂ-ਛੋਟੀਆਂ ਮਾਈਨਰ ਮਿਸਟੇਕ ਦੇ ਵਿੱਚ। ਔਰ ਅੰਮ੍ਰਿਤਪਾਲ ਦਾ ਜਿਹੜਾ ਫਾਰਮ ਸੀਗਾ ਉਹਦੇ ਚ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਤਰਨਤਾਰਨ ਦੇ ਡੀਸੀ ਦਾ ਜਿਹੜੇ ਉਹ ਉੱਥੇ ਆਫੀਸਰ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਵੀ ਮੈਂ ਤਾਂ ਐਕਸੈਪਟ ਕਰੂੰਗਾ, ਮੈਂ ਰਿਜੈਕਟ ਨਹੀਂ ਕਰ ਰਿਹਾ, ਆਪ ਲੋਕ ਹਾਈ ਕੋਰਟ ਚਲੇ ਜਾਓ। ਹੁਣ ਚੱਲਦੇ ਚੋਣਾਂ ਦੇ ਦੌਰਾਨ ਹਾਈ ਕੋਰਟ ਜਾਇਆ ਨਹੀਂ ਜਾ ਸਕਦਾ ਸੀ। ਸੋ ਅਸੀਂ ਇਸ ਚੀਜ਼ ਨੂੰ ਥੋੜਾ ਜਿਹਾ ਪੋਸਟਪੋਨ ਕੀਤਾ ਵੀ ਇੱਕ ਵਾਰੀ ਸਾਰਾ ਕੁਝ ਹੋ ਲਵੇ, ਫਿਰ ਹਾਈ ਕੋਰਟ ਪਹੁੰਚਾਂਗੇ। ਔਰ ਜਿੰਨੇ ਵੀ ਕੰਸਰਨਡ ਆਫੀਸਰ ਨੇ, ਮੰਡੀ ਬੋਰਡ ਤੋਂ ਇੱਕ ਆਫੀਸਰ ਹੈਗੇ ਨੇ, ਸਰਕਾਰੀ ਮੁਲਾਜ਼ਮ ਨੇ, ਔਰ ਉਹ ਪੂਰੇ ਚੋਣਾਂ ਦੇ ਵਿੱਚ ਰਹੇ ਨੇ ਉੱਥੇ ਖਡੂਰ ਸਾਹਿਬ। ਸਰਕਾਰ ਨੇ ਇੱਕ ਸਰਕਾਰੀ ਆਫੀਸਰ ਨੂੰ ਕਿਸੇ ਦੀਆਂ ਚੋਣਾਂ ਲੜਾਉਣ ਵਾਸਤੇ ਪੂਰੇ ਇੱਕ ਮਹੀਨੇ ਦੀ ਛੁੱਟੀ ਦਿੱਤੀ ਹੋਈ ਸੀ, ਉਹ ਆਪਣੀ ਸੀਟ ਤੋਂ ਗੈਰ ਹਾਜ਼ਰ ਕਿਵੇਂ ਸੀ? ਔਰ ਸਰਕਾਰੀ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਇਹਨਾਂ ਦੇ ਨਾਲ ਸੀਗੇ।
ਕਿਹੜੀ ਸਰਕਾਰ ਲੱਗਦਾ, ਕਿਹੜੀ ਸਰਕਾਰ ਵਿੱਚ ਲੱਗਦਾ, ਸੈਂਟਰ ਕਿ ਪੰਜਾਬ ਇਕੱਲੀ?
ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੇ ਮੁਲਾਜ਼ਮ ਇਹਨਾਂ ਦੇ ਨਾਲ ਨੇ, ਇਹਨਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਪੂਰਾ ਉਹਨਾਂ ਨੇ ਤਾਮਝਾਮ ਦੇਖਿਆ ਹੈਗਾ। ਔਰ ਸਰਕਾਰੀ ਸੀਟ ਤੇ ਬੈਠੇ ਹੋਣ ਤੋਂ ਬਾਅਦ ਕਿਸੇ ਬੰਦੇ ਦੀਆਂ ਚੋਣਾਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਕਰਨਾ, ਹਲੇ ਬਹੁਤ ਕੁਝ ਹੈਗਾ ਜੀ, ਕੋਰਟ ਦੇ ਵਿੱਚ ਬੜਾ ਕੁਝ ਹੋਣਾ।
ਤੁਸੀਂ ਪੈਸੇ ਦੇ ਲੈਣ ਦੇਣ ਦੀ ਜ਼ਿਕਰ ਵੀ ਕੀਤਾ ਹੈ ਆਪਣੀ ਪਟੀਸ਼ਨ 'ਚ ਕਿ ਪੈਸੇ ਦਾ ਲੈਣ ਦੇਣ ਵੀ ਹੈ, ਉਹ ਵੀ ਸਹੀ ਨਹੀਂ ਦਿੱਤਾ ਗਿਆ, ਪ੍ਰਾਪਰਟੀ ਦਾ ਵੇਰਵਾ ਸਹੀ ਨਹੀਂ ਦਿੱਤਾ ਗਿਆ। ਉਹ ਕਿੱਥੇ, ਕਿਉਂ, ਆਪਣੀ ਪ੍ਰਾਪਰਟੀ ਜਾਂ ਫੈਮਿਲੀ ਦੀ ਪ੍ਰਾਪਰਟੀ?
ਮੈਂ ਦੱਸਦਾ ਮੈਂ ਦੱਸਦਾ ਸੁਣੋ, ਆ ਵੈਸੇ ਤਾਂ ਕੋਰਟ ਦੇ ਵਿੱਚ ਸਾਰੇ ਸਬੂਤ ਕੋਰਟ ਦੇ ਵਿੱਚ ਪੇਸ਼ ਕਰਨੇ ਨੇ, ਮੈਂ ਤੁਹਾਨੂੰ ਲੌਜੀਕ ਦੱਸ ਦਿੰਦਾ। ਇਹਨਾਂ ਦੇ ਨਾਲ ਇੱਕ ਮੁੰਡਾ ਹੁੰਦਾ ਸੀ, ਜਦੋਂ ਮੋਟਰ ਦਾ ਕਾਂਡ ਹੋਇਆ, ਮੋਟਰ ਤੇ ਇਹਨਾਂ ਨੇ ਇੱਕ ਮੁੰਡੇ ਨੂੰ ਲਿਜਾ ਕੇ ਕੁੱਟਿਆ। ਉਸ ਕਾਂਡ ਦੇ ਵਿੱਚ ਕੁੜੀ ਦੇ ਮਾਮਲੇ ਦੇ ਵਿੱਚ ਵਿਕਰਮਜੀਤ ਦਾ ਨਾਮ ਸੀਗਾ, ਜਿਹੜਾ ਅੰਮ੍ਰਿਤਪਾਲ ਦਾ ਗੜਵਈ ਸੀ। ਉਹ ਵਿਕਰਮਜੀਤ ਫਰਾਰ ਆ। ਅੰਮ੍ਰਿਤਪਾਲ ਦੀ ਮਾਤਾ ਇਹ ਕਹਿੰਦੀ ਆ, ਔਨ ਰਿਕਾਰਡ ਮੀਡੀਆ 'ਚ ਕਹਿੰਦੇ ਨੇ ਕਿ ਵਿਕਰਮਜੀਤ ਉਹਨਾਂ ਦੇ ਪਚਾਸੀ ਲੱਖ ਰੁਪਏ ਲੈ ਕੇ ਫਰਾਰ ਆ। ਇਹ ਉਹਨਾਂ ਦਾ ਮੀਡੀਆ ਦੇ ਵਿੱਚ ਦਿੱਤਾ ਹੋਇਆ ਬਿਆਨ ਆ। ਜਿਹੜਾ ਇੱਕ ਉਹਨਾਂ ਦਾ ਗੜਵਈ ਪਚਾਸੀ ਲੱਖ ਲੈ ਕੇ ਫਰਾਰ ਹੋ ਰਿਹਾ, ਤੇ ਚੋਣ ਕਮਿਸ਼ਨ ਨੂੰ ਜਦੋਂ ਇਹਨਾਂ ਨੇ ਆਪਣੀ ਨੋਮੀਨੇਸ਼ਨ ਦਿੱਤੀ ਹੈ ਤੇ ਕਿੰਨੇ ਪੈਸੇ ਦੱਸੇ ਨੇ ਅਕਾਊਂਟ ਦੇ ਵਿੱਚ? ਇੱਕ ਹਜ਼ਾਰ ਰੁਪਇਆ। ਠੀਕ ਹੈ ਜੀ। ਫਿਰ ਜਿੰਨਾ ਵੀ ਇਹਨਾਂ ਦਾ ਉੱਥੇ ਪ੍ਰਚਾਰ ਹੋਇਆ, ਪ੍ਰਚਾਰ 'ਚ ਇਹਨਾਂ ਦੀਆਂ ਪਰਮਿਸ਼ਨਾਂ, ਗੱਡੀਆਂ ਦੀਆਂ ਕੋਈ ਪਰਮਿਸ਼ਨਾਂ ਨਹੀਂ, ਕੋਈ ਖਰਚਿਆਂ ਦੇ ਰਜਿਸਟਰ ਮੇਨਟੇਨ ਨਹੀਂ, ਠੀਕ ਹੈ। ਔਰ ਚੋਣ ਕਮਿਸ਼ਨ ਅੱਖਾਂ ਬੰਦ ਕਰਕੇ ਬੈਠਾ ਰਿਹਾ ਪੂਰੇ ਚੋਣ ਦੇ ਵਿੱਚ।
ਇਹਨਾਂ ਦੇ ਇਹਨਾਂ ਦੇ ਇਹਨਾਂ ਨੇ ਕੌਮ ਨੂੰ ਵਰਤਿਆ, ਇਹਨਾਂ ਨੇ ਕੌਮ ਦਾ ਮਿਹਣਾ ਲਾਹਣਾ ਆ, ਠੀਕ ਆ, ਇਸ ਤਰੀਕੇ ਨਾਲ ਵੀ ਇਹ ਹੁਣ ਅੰਮ੍ਰਿਤਪਾਲ ਦੀ ਚੋਣ ਨਹੀਂ ਹੈਗੀ, ਇਹ ਤਾਂ ਹੁਣ ਕੌਮ ਦੀ ਚੋਣ ਆ ਤੇ ਅੰਮ੍ਰਿਤਪਾਲ ਜਿਹੜਾ ਆ ਉਹ ਕੌਮ ਆ ਇਸ ਟਾਈਮ। ਇਸ ਤਰੀਕੇ ਨਾਲ ਲੋਕਾਂ ਨੂੰ ਉਹ ਕਰਕੇ ਮੈਨੂਪਲੇਟ ਚੋਣਾਂ ਲੜੀਆਂ ਗਈਆਂ। ਕੀ ਇਲੈਕਸ਼ਨ ਕਮਿਸ਼ਨ ਸੁੱਤਾ ਪਿਆ ਸੀਗਾ?
ਤੁਸੀਂ ਇਲੈਕਸ਼ਨ
ਗੁਰਦੁਆਰਿਆਂ ਦੇ ਵਿੱਚ ਜਾ ਕੇ ਚੋਣ ਮੈਨੀਫੈਸਟੋ ਗੁਰਦੁਆਰੇ ਦੇ ਅੰਦਰ ਜਾ ਕੇ ਇਹਨਾਂ ਨੇ ਰਿਲੀਜ਼ ਕੀਤਾ ਆ, ਠੀਕ ਆ। ਕੀ ਇਹ ਚੋਣ ਲੜਨ ਦੀ ਜਿਹੜੀ ਹੈਗੀਆਂ ਉਹ ਜਿਹੜੀਆਂ ਧਾਰਾ ਹੈਗੀਆਂ ਜਾਂ ਜਿਹੜੀਆਂ ਸ਼ਰਤਾਂ ਨੇ, ਕੀ ਉਹਦੇ ਅੰਡਰ ਆਂਦਾ ਆ ਕਿ ਕੋਈ ਵੀ ਕੈਂਡੀਡੇਟ ਜਾ ਕੇ ਗੁਰਦੁਆਰੇ ਦੇ ਵਿੱਚ ਆਪਣਾ ਜਾਂ ਮੰਦਿਰ ਦੇ ਵਿੱਚ ਜਾਂ ਮਸਜਿਦ 'ਚ ਜਾ ਕੇ ਆਪਣਾ ਮੈਨੀਫੈਸਟੋ ਲਾਂਚ ਕਰ ਸਕਦਾ? ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਡੀਸੀ ਨੇ ਤੁਹਾਡੀ ਨਹੀਂ ਸੁਣੀ, ਤੁਸੀਂ ਕਹਿੰਦੇ ਕੋਰਟ ਜਾਣ ਦੀ ਗੱਲ ਕੀਤੀ, ਤੁਸੀਂ ਚੋਣ ਕਮਿਸ਼ਨ ਕੋਲ ਗੱਲ ਕੀਤੀ, ਪੰਜਾਬ ਦੇ ਮੁੱਖ ਚੋਣ ਅਫਸਰ ਨੇ ਉਹਨਾਂ ਤੱਕ ਸਿਬਨ ਸੀ ਤੱਕ ਉਹਨਾਂ ਦੇ ਪਹੁੰਚ ਕੀਤੀ, ਗੱਲ ਕੀਤੀ?
ਜੀ। ਜੀ ਉਹਨਾਂ ਤੱਕ ਜਦੋਂ ਇਹ ਨੋਮੀਨੇਸ਼ਨ ਆਈ ਆ, ਜਦੋਂ ਉੱਥੇ ਡੀਸੀ ਦਫ਼ਤਰ ਤਰਨਤਾਰਨ ਜਦੋਂ ਇਹ ਪਹਿਲੀ ਪਟੀਸ਼ਨ ਮੈਂ ਦਿੱਤੀ ਆ, ਇਹ ਸਾਰਾ ਕੁਝ ਉਹਨਾਂ ਦੇ ਨਜ਼ਰ ਦੇ ਵਿੱਚ ਹੀ ਸੀ ਨਾ। ਇਹ ਜਦੋਂ ਮੈਂ ਪਟੀਸ਼ਨ ਦਾਇਰ ਕੀਤੀ ਆ ਵੀ ਆਹ ਗਲਤੀਆਂ ਨੇ ਇਸ ਦੀ ਨੋਮੀਨੇਸ਼ਨ ਫਾਰਮ ਦੇ ਵਿੱਚ, ਉਹ ਸਾਰਾ ਕੁਝ ਚੋਣ ਕਮਿਸ਼ਨ ਦੇ ਨਜ਼ਰ ਦੇ ਵਿੱਚ ਹੀ ਸੀ ਨਾ, ਪਰ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ। ਹੁਣ ਇਹ ਇਹ ਬੜੀ ਹੈਰਾਨੀ ਵਾਲੀ ਗੱਲ ਆ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਸਰਕਾਰ ਇਹਨਾਂ ਨਾਲ ਧੱਕਾ ਕਰਦੀ ਆ, ਸਰਕਾਰ ਇਹਨਾਂ ਨੂੰ ਜਿਹੜੀ ਹੈਗੀ ਆ ਐਨਐਸਏ ਚ ਅੰਦਰ ਸੁੱਟ ਰਹੀ ਆ ਜਾਂ ਹੋਰ ਚੀਜ਼ਾਂ, ਦੂਜੇ ਪਾਸੇ ਉਹੀ ਸਰਕਾਰੀ ਅਫਸਰ ਨੇ ਜਿਹੜੇ ਇਹਨਾਂ ਦੀਆਂ ਗਲਤੀਆਂ ਦੇ ਉੱਤੇ ਅੱਖਾਂ ਬੰਦ ਕਰ ਲੈਂਦੇ ਨੇ, ਉਹੀ ਸਰਕਾਰੀ ਆਫੀਸਰ ਨੇ ਜਿਹੜੇ ਸਰਕਾਰੀ ਮੁਲਾਜ਼ਮ ਆਪਣੀਆਂ ਸੀਟਾਂ ਛੱਡ ਕੇ ਮੰਡੀ ਬੋਰਡ ਤੋਂ ਇਹਨਾਂ ਦੇ ਚੋਣ ਲੜਵਾਉਣ ਪਹੁੰਚਦੇ ਨੇ ਤਰਨਤਾਰਨ, ਤੇ ਉਹੀ ਚੋਣ ਕਮਿਸ਼ਨ ਆ ਜਿਹੜਾ ਅੱਖਾਂ ਬੰਦ ਕਰਕੇ ਬੈਠਦਾ। ਇੰਟਰਨੈਸ਼ਨਲ ਫੰਡਿੰਗ ਇੱਥੇ ਬਹੁਤ ਸਾਰੀਆਂ, ਬੜਾ ਕੁਝ ਹੈਗਾ, ਇੰਟਰਨੈਸ਼ਨਲ ਫੰਡਿੰਗ ਦੀਆਂ ਗੱਲਾਂ ਸਭ ਕੁਝ ਕੋਰਟ ਆਪਾਂ ਔਨ ਰਿਕਾਰਡ ਕਹਿ ਰਹੇ ਹਾਂ ਤੇ ਹਾਈ ਕੋਰਟ ਪਹੁੰਚ ਚੁੱਕੇ ਹਾਂ।
ਸਬੂਤ ਹੈ, ਪ੍ਰੂਫ ਹੈਗੇ ਨੇ ਸਾਰੇ ਨੇ।
ਇਹ ਹਵਾ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਸਾਰਾ ਕੁਝ ਕੋਰਟ ਦੇ ਵਿੱਚ ਹੋਊਗਾ ਔਰ ਸਾਰਾ ਕੁਝ ਕੋਰਟ ਦੇ ਵਿੱਚ ਚੱਲੂਗਾ, ਸਣੇ ਸਬੂਤ ਚੱਲੂਗਾ, ਵਕੀਲ ਸਾਹਿਬ ਉੱਥੇ ਸਾਰੇ ਸਬੂਤ ਪੇਸ਼ ਕਰਨਗੇ।
ਠੀਕ ਹੈ, ਤੁਸੀਂ ਆਪਣੇ ਅਰਜੀ ਲਾਈ ਸੀ, ਐਕਸੈਪਟ ਹੋ ਚੁੱਕੀ ਹੈ, ਹੁਣ ਲੱਗਦਾ ਕਿ ਜਲਦੀ ਹੀ ਜਿਹੜਾ ਨਿਪਟਾਰਾ ਵੀ ਹੋਣਾ ਸ਼ੁਰੂ ਹੋ।
ਜੀ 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 ਅਸੀਂ ਕਹਿੰਦੇ ਰਹੇ ਹਾਂ ਕਿ ਇਹ ਸਰਕਾਰੀ ਸ਼ਹਿ ਤੇ ਬੋਲਦਾ ਆ, ਸਰਕਾਰੀ ਸ਼ਹਿ ਤੇ ਸਾਰਾ ਕੰਮ ਹੋ ਰਿਹਾ। ਹੁਣ ਹਾਈ ਕੋਰਟ ਦੇ ਵਿੱਚ ਔਨ ਰਿਕਾਰਡ ਇਸ ਚੀਜ਼ ਨੂੰ ਸਾਬਤ ਕੀਤਾ ਜਾਏਗਾ ਕਿ ਇਹ ਸਰਕਾਰੀ ਲਾਡਲਾ ਆ।
ਇਹ ਸਰਕਾਰੀ ਤਾਂ ਐਨਐਸਏ ਲਾ ਦਿੰਦੀ ਹੈ, ਫਿਰ ਕਿਵੇਂ ਦੀ ਸ਼ੈ?
ਸਰਕਾਰ ਐਨਐਸਏ ਤਾਂ ਲਾ ਦਿੰਦੀ ਆ, ਪਰ ਇਹ ਵੀ ਤਾਂ ਦੇਖੋ ਨਾ ਕਿ ਸਰਕਾਰ ਨੇ ਐਨਐਸਏ ਲਾਈ ਤੇ ਇਹਨਾਂ ਨੇ ਐਨਐਸਏ ਦੇ ਖਿਲਾਫ ਹੁਣ ਜਾ ਕੇ ਦੋ ਸਾਲ ਬਾਅਦ ਪਟੀਸ਼ਨ ਪਾਈ। ਪਹਿਲਾਂ ਕਿੱਥੇ ਗਏ ਸੀ? ਕੀ ਪਹਿਲਾਂ ਇਹ ਐਨਐਸਏ ਨੂੰ ਇੰਜੋਏ ਕਰ ਰਹੇ ਸੀ? ਅੰਮ੍ਰਿਤਪਾਲ ਦੇ ਨਜ਼ਦੀਕੀਆਂ ਦੇ ਲਫ਼ਜ਼ ਨੇ ਕਿ ਇਸ ਐਨਐਸਏ ਨੇ ਇਹਨਾਂ ਨੂੰ ਐਮਪੀ ਬਣਾਤਾ ਔਰ ਇਹੀ ਐਨਐਸਏ ਇਹਨਾਂ ਨੂੰ ਸੀਐਮ ਬਣਾ ਦੂਗੀ।
ਠੀਕ ਹੈ, ਤੁਸੀਂ ਹੁਣ ਜੋ ਸਬੂਤ ਦਿੱਤੇ ਨੇ ਕੋਰਟ ਦੇ ਵਿੱਚ, ਉਹਦੇ ਉਮੀਦ ਹੈ ਕਿ ਜਿਹੜੀ ਹੋ ਸਕਦੀ ਐਮਪੀਸ਼ਿਪ ਕੈਂਸਲ?
ਆ ਦੇਖੋ, ਆਪਾਂ ਤਾਂ ਆਪਣਾ ਜਿਹੜਾ ਹੈਗਾ ਜੋ ਸਾਡੇ ਕੋਲ ਹੋਊਗਾ, ਜੋ ਪ੍ਰੂਫ ਹੈਗੇ ਨੇ, ਜੋ ਕਾਨੂੰਨ ਦੀਆਂ ਧਾਰਾਵਾਂ ਕਹਿੰਦੀਆਂ ਨੇ, ਉਹਦੇ ਹਿਸਾਬ ਨਾਲ ਹਰ ਚੀਜ਼ ਪੇਸ਼ ਕਰਾਂਗੇ। ਬਾਕੀ ਇਹ ਦੇਖਣਾ ਹੋਊਗਾ ਕਿ ਇਹਦੀ ਚੱਲਦੀ ਕਿੱਥੇ ਤੱਕ ਆ, ਕਿਹੜੇ ਲੈਵਲ ਤੱਕ ਚੱਲਦੀ ਆ। ਸੁਣਨ 'ਚ ਇਹ ਆਇਆ ਵੀ ਇਹਦੀ ਸੈਂਟਰ ਤੱਕ ਵੀ ਚੱਲਦੀ ਆ, ਠੀਕ ਆ, ਉਹ ਦੇਖਣਾ ਹੋਊਗਾ। ਪਰ ਸਬੂਤ ਜਿਹੜੇ ਹੈਗੇ ਆ, ਸਬੂਤ ਮੂੰਹ ਬੋਲਣਗੇ ਜਦੋਂ ਕੋਰਟ ਦੇ ਵਿੱਚ ਆਣਗੇ।
ਬਹੁਤ ਬਹੁਤ ਧੰਨਵਾਦ ਹੈ। ਸੋ ਵਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਸਾਡੇ ਕੋਲ ਪੂਰੇ ਸਬੂਤ ਨੇ। ਸੋਲਾਂ ਗਲਤੀਆਂ ਇਹਨਾਂ ਨੇ ਆਪਣੇ ਵੱਲੋਂ ਗਿਣਾਈਆਂ ਕਿ ਜਦ ਅੰਮ੍ਰਿਤਪਾਲ ਚੋਣ ਲਈ ਆਪਣਾ ਫਾਰਮ ਭਰਦੇ ਨੇ ਤਾਂ ਸੋਲਾਂ ਗਲਤੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਆਪਣੀ ਪ੍ਰਾਪਰਟੀ ਦਾ ਵੇਰਵਾ ਨਹੀਂ ਦਿੱਤਾ ਜਾਂਦਾ, ਆਪਣੇ ਕੋਲ ਜਿਹੜਾ ਪੈਸਾ ਉਸ ਦਾ ਵੇਰਵਾ ਨਹੀਂ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਸਬੂਤਾਂ ਸਮੇਤ ਇਹ ਹੁਣ ਹਾਈ ਕੋਰਟ ਪਹੁੰਚ ਚੁੱਕੇ ਨੇ ਤੇ ਹਾਈ ਕੋਰਟ ਦੇ ਵਿੱਚ ਜਿਹੜੀ ਇਹਨਾਂ ਦੀ ਐਪਲੀਕੇਸ਼ਨ ਉਹ ਅਸੈਪਟ ਕਰ ਲਿੱਤੀ ਗਈ ਹੈ। ਜਲਦੀ ਇਹ ਤੇ ਸੁਣਵਾਈ ਵੀ ਹੋਵੇਗੀ, ਦੇਖਣਾ ਹੋਵੇਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਆ। ਦਾਅਵਾ ਇਹੀ ਆ ਕਿ ਹੁਣ ਜਿਹੜੇ ਅੰਮ੍ਰਿਤਪਾਲ ਨੇ ਉਹਨਾਂ ਦੀ ਐਮਪੀਸ਼ਿਪ ਉਹ ਜਾ ਸਕਦੀ ਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।